ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਤੇ ਆਪਾਂ ਆਏ ਸੀ ਖੇਤ ਕਣਕ ਦੇਖਣ। ਹਾਂ, ਕਣਕ ਦਾ ਰੰਗ ਤੇ ਦੇਖੀਏ ਕੀ ਆਂਹਦੀ ਹੈ ਕਣਕ। ਤੇ 15-20 ਦਿਨ ਲੈ ਜੂਗੀ ਹਜੇ ਹਰ ਗੰਢਾ। ਤੇ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਕਣਕਾਂ ਕੀ ਕਹਿੰਦੀਆਂ, ਕਿੰਨੇ ਦਿਨ ਲੈ ਜਾਣਗੀਆਂ। ਤੇ ਆਹ ਪਿੱਛੇ ਹਨੇਰੀ ਆਈ ਸੀਗੀ, ਪਾਣੀ ਲੱਗਿਆ ਸੀਗਾ ਤੇ ਡੇਗਤੀ ਸੀ ਕਣਕ ਸਾਰੀ। ਆਪਣਾ ਨੁਕਸਾਨ ਬਹੁਤ ਹੋ ਗਿਆ, ਕਣਕ ਸਾਰੀ ਡਿੱਗ ਪਈ। ਪਰ ਹਜੇ ਹਰ ਗੰਢਾ ਕਣਕ ਲੈ ਜੂਗੀ 15 ਦਿਨ, ਯਾਨੀ ਕਿ 15 ਅਪ੍ਰੈਲ ਤੋਂ ਬਾਅਦ ਹੀ ਵੱਢੀ ਜਾਊਗੀ। ਤੇ ਤੁਸੀਂ ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਬਸ ਸੂਏ ਤੇ ਪਹੁੰਚ ਚੁੱਕੇ ਜੀ, ਸੂਏ 'ਚ ਪਾਣੀ ਸੁੱਕ ਗਿਆ। ਵੈਸੇ ਸਰਕਾਰ ਨੂੰ ਚਾਹੀਦਾ ਜੀ ਸੂਏ ਹੁਣ ਭਰੀ ਰੱਖੇ, ਕਿਉਂਕਿ ਕਣਕਾਂ ਆ ਜਾਣਗੀਆਂ, ਨਾ ਜਾਣੇ ਕੋਈ ਦੁਰਘਟਨਾ ਹੁੰਦੀ ਹੈ ਤਾਂ ਪਾਣੀ ਹੋਣਾ ਜ਼ਰੂਰੀ ਹੈ ਸੂਇਆਂ 'ਚ। ਤੇ ਇੱਧਰ ਤੁਹਾਨੂੰ ਦਿਖਾਉਣਾ ਤਾਇਆ ਜੀ ਦਾ ਖੇਤ, ਗਮਲੇ ਗੁਮਲੇ ਲਾਏ ਆ ਇੱਕ ਤਰ੍ਹਾਂ ਤੌੜੇ ਤੂੜੇ ਵੱਢ ਕੇ। ਦਿਖਾਉਣੇ ਆ ਤੁਹਾਨੂੰ, ਪ੍ਰੋਜੈਕਟ ਤਿਆਰ ਕੀਤਾ ਹੋਇਆ। ਇੱਧਰ ਚਾਰ ਲੋਡ ਹੋ ਰੱਖਿਆ ਗੱਡੀ 'ਚ। ਆਹ ਦੇਖੋ, ਤਕਨੀਕ ਦੇਖੋ, ਤੌੜਿਆਂ 'ਚ ਤੌੜੇ ਵੱਢ ਕੇ ਪੁੱਠੇ ਕਰਕੇ ਇਹਨਾਂ 'ਚ ਫੁੱਲ ਬੂਟੀ ਲਾਈ ਹੈ ਜਾਂ ਬੱਲਾਂ ਲਾਈਆਂ ਹੈ। ਹੈ ਨਹੀਂ ਕਿਸਾਨ ਇੱਥੇ, ਨਹੀਂ ਪੁੱਛ ਲੈਂਦੇ ਨਾ। ਬਹੁਤ ਸੋਹਣੀ ਕਲਾਕ੍ਰਿਤੀ ਕੀਤੀ ਆ, ਪਰ ਇਹਦੇ ਨਾਲ ਜੇ ਦੂਜੂ ਰੱਖੇ ਹੁੰਦੇ ਆ ਸੋਹਣੇ ਲੱਗਦੇ ਨਾ। ਆਪਾਂ ਕਰਕੇ ਦਿਖਾਈਏ, ਜਿਵੇਂ ਆਹ ਤੌੜਾ, ਇਹਨੂੰ ਆਪਾਂ ਚੱਕੋ ਤੇ ਇਹਨੂੰ ਐਦਾਂ ਰੱਖੋ, ਆਹ ਦੇਖੋ, ਆਹ ਸੋਹਣਾ ਲੱਗ ਰਿਹਾ ਕਿ ਉਹ ਸੋਹਣਾ ਲੱਗ ਰਿਹਾ? ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਚੀਜ਼ ਸੋਹਣੀ ਲੱਗਦੀ ਹੈ ਕਿ ਆਹ ਚੀਜ਼ ਸੋਹਣੀ ਲੱਗਦੀ ਹੈ? ਮੈਨੂੰ ਤਾਂ ਆਹ ਚੀਜ਼ ਸੋਹਣੀ ਲੱਗਦੀ ਹੈ। ਬਾਕੀ ਕਮੈਂਟ ਕਰਕੇ ਤੁਸੀਂ ਵੀ ਦੱਸੋ। ਕੱਲ੍ਹ ਨੂੰ ਅਗਲਾ ਖੇਤ ਆਊਗਾ, ਜਾ ਕੇ ਆ ਕੇ ਦੇਖੋ ਵੀ ਆਹ ਕਿਹੜਾ ਕਰ ਗਿਆ ਏ, ਹੈ ਨਾ। ਆਏ ਤੁਹਾਨੂੰ ਦਿਖਾਉਣੇ ਆ ਕਣਕ। ਕਣਕਾਂ ਜਿਹੜੀਆਂ ਹੈਗੀਆਂ ਆਪਣੇ 10-15 ਦਿਨ ਲੈ ਜਾਣਗੀਆਂ, ਹਰ ਗੰਢ ਆ ਹਜੇ। ਤੇ ਸਾਡੇ ਵਾਲੇ ਪ੍ਰਧਾਨ ਹੁਣ ਪਾਣੀ ਲਾਉਣ ਮੰਡ ਗਏ, ਕਹਿੰਦੇ ਕਣਕ ਨੂੰ ਪਾਣੀ ਲਾ ਦਈਏ ਹਜੇ। ਪਾਣੀ ਦਾ ਹੁਣ ਕਿਹੜੀ ਰੁੱਤ ਆ ਯਾਰ, 4 ਦਿਨਾਂ 'ਚ ਕਣਕ ਬਣ ਜੂਗੀ। ਤੇ ਸੂਇਆਂ 'ਚ ਪਾਣੀ, ਨਹਿਰੀ ਪਾਣੀ ਬੰਦ ਕਰਤਾ ਸਰਕਾਰ ਨੇ। ਵੈਸੇ ਬੰਦ ਨਹੀਂ ਕਰਨਾ ਚਾਹੀਦਾ, ਪਾਣੀ ਛੱਡਣਾ ਚਾਹੀਦਾ, ਕਿਉਂਕਿ ਨਾ ਜਾਣੇ ਕੋਈ ਦੁਰਘਟਨਾ ਹੋ ਜਾਏ, ਕਿਤੇ ਅੱਗ ਪੈ ਜਾਂਦੀ ਹੈ, ਤਾਂ ਪਾਣੀ ਨੇੜੇ ਹੋਣਾ ਜ਼ਰੂਰੀ ਹੈ। ਸਰਕਾਰ ਨੂੰ ਚਾਹੀਦਾ ਵੀ ਜਿਹੜੇ ਸੂਏ ਆ ਭਰੀ ਰੱਖੇ। ਧੰਨਵਾਦ ਬਾਈ ਜੀ, ਤੁਸੀਂ ਹਰ ਰੋਜ਼ ਸਾਡੇ ਲਾਈਵ ਤੇ ਆਉਂਦੇ ਹੋ, ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਆਹ ਆਪਣੀ ਕਣਕ ਆ ਜੀ, ਐਤਕੀਂ ਡੇਗਤੀ, ਵਿਛਾਤੀ ਜਮਾਂ ਰੱਬ ਨੇ। ਚਲੋ ਉਹਨੇ ਦੇਣਾ ਜਿਹੜਾ ਦੇਣਾ ਹੈ ਨਾ, ਕੀ ਘੱਟ ਤੇ ਕੀ ਵੱਧ। ਬਾਕੀ ਰੱਬ ਤੋਂ ਕਿਹੜਾ ਬਾਹਰ ਆ ਕੋਈ। ਤੇ ਕਿੱਥੋਂ ਕਿੱਥੋਂ ਜੁੜੇ ਹੋ ਤੁਸੀਂ ਤੇ ਕਣਕਾਂ ਕਿੰਨੇ ਦਿਨ ਲੈਣੀਆਂ, ਜ਼ਰੂਰ ਦੱਸੋ ਕਮੈਂਟ ਕਰਕੇ ਵੀ ਕਿੰਨੇ ਦਿਨ ਹੋਰ ਲੈ ਜਾਣਗੀਆਂ ਕਣਕਾਂ। ਆਹ ਟਾਹਲੀ ਹੈ, ਟਾਹਲੀ ਤੇ ਨਾ ਮੱਖੀਆਂ ਦੀ ਆਵਾਜ਼ ਸੁਣੋ ਤੁਸੀਂ। ਟਾਹਲੀ ਨੂੰ ਬੂਰ ਪਿਆ, ਉਹ ਤੋਂ ਸ਼ਹਿਦ ਲੈਣ ਆਉਂਦੀਆਂ ਟਾਹਲੀ ਤੋਂ ਮੱਖੀਆਂ ਸ਼ਹਿਦ ਦੀਆਂ। ਆਵਾਜ਼ ਸੁਣੋ, ਕਿੰਨੀ ਪਿਆਰੀ ਆਵਾਜ਼ ਹੈ, ਦੇਖੋ। ਆਹ ਟਾਹਲੀ ਤੇ ਬੂਰ ਪਿਆ ਨਾ, ਉਹ ਤੋਂ ਸ਼ਹਿਦ ਲੈਣ ਆਉਂਦੀਆਂ। ਤੇ ਕਈ ਵਿਦਵਾਨਾਂ ਨੇ ਰੌਲਾ ਪਾਇਆ ਸੀ, ਨਿੰਮ ਸੁੱਕ ਗਏ, ਨਿੰਮ ਸੁੱਕ ਗਏ। ਆਹ ਮੇਰਾ ਨਿੰਮ ਵੀ ਸੁੱਕਿਆ ਪਿਆ ਹੈ ਨਾ, ਪਰ ਇਹ ਹਰਾ ਹੋ ਗਿਆ। ਇਹ ਵਿਦਵਾਨ ਬਾਹਲੇ ਕਾਹਲੇ ਆ, ਕਹਿੰਦੇ ਪੰਜਾਬ ਨੂੰ ਖਤਰਾ, ਨਿੰਮ ਸੁੱਕ ਗਏ। ਉਹਨਾਂ ਨੂੰ ਇਹ ਨਹੀਂ ਪਤਾ ਵੀ ਨਿੰਮ ਆ ਜਿਹੜਾ ਕਿਹੋ ਜਿਹਾ ਦਰਖਤ ਹੈ, ਇਹ ਸਹਿਣਸ਼ੀਲਤਾ ਬਾਹਲੀ ਹੈ। ਆਹ ਦੇਖੋ, ਹਰਾ ਹੋ ਚੁੱਕਿਆ ਇਹ ਵੀ। ਇਹਦੀ ਸਹਿਣਸ਼ੀਲਤਾ ਇੰਨੀ ਹੈ, ਇਹ ਜਮਾਂ ਠੰਡ ਸਾਰੀ ਸਹਾਰਦਾ ਹੈ। ਜਦੋਂ ਕੋਰਾ ਆਉਂਦਾ ਉਦੋਂ ਇਹਦੇ ਪੱਤੇ ਸੁੱਕਦੇ ਆ। ਤੇ ਹੁਣ ਇਹ ਫੁੱਟ ਰਹੇ ਆ ਨਿੰਮ ਸਾਰੇ, ਕੋਈ ਘਬਰਾਉਣ ਵਾਲੀ ਗੱਲ ਨਹੀਂ ਐਡੀ। ਸਾਡੇ ਬੰਦੇ ਉਹ ਕਣਕ ਨੂੰ ਪਾਣੀ ਲਾਉਣ ਲੱਗ ਗਏ, ਕਹਿੰਦੇ ਇਹ ਹਰੀ ਹੈ, ਪਛੇਤੀ ਸੀਗੀ ਉਹ, ਤੇ ਮੈਨੂੰ ਲੱਗਦਾ ਜਿਹੜੀ ਖੜ੍ਹੀ ਆ ਉਹ ਵੀ ਡੇਗਣੀ ਇਹਨਾਂ ਨੇ। ਕਿਉਂਕਿ 15 ਦਿਨ ਰਹਿ ਗਏ ਕਣਕਾਂ ਦੇ ਸਾਰੇ, 15 ਦਿਨਾਂ ਨੂੰ ਕਣਕਾਂ ਕੰਮ ਚੱਲ ਪੈਣਾ, ਸਰ੍ਹੋਂ ਦਾ ਚੱਲ ਪਿਆ ਜ਼ੋਰ ਤੇ ਪੂਰਾ, ਤੇ ਕਣਕਾਂ ਦਾ ਵੀ ਚੱਲ ਪੈਣਾ। ਪਾਣੀ ਲਾ ਰਹੇ ਆ ਕਣਕ ਨੂੰ।
ਹਾਂਜੀ, ਸਾਰੇ ਵੀਰਾਂ ਦਾ welcome, ਜੀ ਆਇਆਂ ਨੂੰ। ਇਹਨੂੰ ਪਾਣੀ ਲਾ ਰਹੇ, ਕਣਕ ਹੈ ਤਾਂ ਵੈਸੇ ਹਰੀ ਹੈ, ਦੋਧੇ ਚ ਆ। ਮੈਂ ਲਾ ਹੀ ਦਿੱਤਾ ਪਾਣੀ ਅੱਜ ਇਹਨਾਂ ਨੇ, ਜਿੰਨਾ ਕੁ ਲੱਗਿਆ। ਤੇ ਇਹ ਹੈਗੀ 222, DBW 222। ਕਣਕ ਆਪਣੀ ਸਾਰੀ 222 ਹੈ। ਬੱਲੀ ਦੇਖੋ ਕਣਕ ਦੀ, ਬਹੁਤ ਸੋਹਣੀ ਗਰੋਥ ਆ ਕਣਕ ਦੀ। ਤੇਲੇ ਤੋਂ ਬਚੀ ਹੈ, ਤੇਲੇ ਵਾਲੀ ਸਪਰੇਅ ਇੱਕ ਹੀ ਕੀਤੀ ਆਪਾਂ, ਸੁੰਡੀ ਵਾਲੀ ਨਹੀਂ ਕੀਤੀ। ਤੇ ਪਾਣੀ ਅੱਜ ਇਹਨਾਂ ਨੇ ਭਰਤਾ ਦੁਬਾਰੇ। ਪਾਣੀ ਲਾਉਣ ਵਾਲੀ ਏਡੀ ਗੱਲ ਹੈ ਨਹੀਂ ਸੀ, ਕਿਉਂਕਿ ਦਾਣਾ ਬਣਿਆ ਪਿਆ। ਵੈਸੇ ਦੁੱਧ ਹੈ ਦਾਣਾ, ਪਿਚਕ ਨਾ ਜਾਵੇ। ਚਲੋ ਦੇਖੀ ਜਾਊ ਝੱਟ। ਸੁੱਖ ਰੱਖੇ ਰੱਬ ਬਸ, ਮੌਸਮ ਚੰਗਾ ਲੱਗ ਜੇ, ਇੱਕ ਮਹੀਨਾ ਸਹੀ ਲਾ ਜੇ ਰੱਬ ਯਾਰ। ਇੱਕ ਮਹੀਨੇ 'ਚ ਕਿਸਾਨ ਆਪਦੀ ਫਸਲ ਜਿਹੜੀ ਚੱਕ ਲੈਣੇ ਖੇਤਾਂ 'ਚ। ਤੇ ਮੂੰਗੀ ਐਤਕੀਂ ਕੌਣ ਕੌਣ ਬੀਜ ਰਿਹਾ? ਆਪਾਂ ਵੀ ਸਾਰੀ ਮੂੰਗੀ ਕਰਨੀ ਹੈ ਐਤਕੀਂ। ਮੂੰਗੀ, ਮੂੰਗੀ ਤੋਂ ਬਾਅਦ 26। ਦੇਖਦੇ ਹਾਂ ਕੀ ਬਣਦਾ ਐਤਕੀਂ ਫਿਰ। ਪਿਛਲੀ ਵਾਰ ਇੱਕ ਪੱਟਾ ਕੀਤਾ ਸੀਗਾ ਆਹ ਮੂੰਗੀ ਦਾ, ਐਤਕੀਂ ਸਾਰਾ ਹੀ ਕਰ ਦੇਣਾ। ਕਹਿੰਦੇ ਆ ਰੇਟ ਸਹੀ ਮਿਲੂ ਮੂੰਗੀ ਦਾ, ਫਿਰ ਦੇਖਦੇ ਹਾਂ ਕੀ ਮਿਲਦਾ। ਇੱਥੋਂ ਕੁ ਤੱਕ ਲੱਗ ਗਿਆ ਪਾਣੀ ਮੈਨੂੰ ਲੱਗਦਾ। ਲੈ ਜਮਾਂ ਹੁਣ ਪੱਕੀ ਕਣਕ ਤੇ ਪਾਣੀ ਲਾਈ ਜਾਂਦੇ ਆ ਪਤੰਦਰ। ਲੇਟ ਕਰਤਾ ਥੋੜ੍ਹਾ ਜਿਹਾ, 5-7 ਦਿਨ ਪਹਿਲਾਂ ਲੱਗਿਆ ਹੁੰਦਾ ਫਿਰ ਵੀ ਠੀਕ ਸੀ। ਪਹਿਲਾਂ ਉਹ ਹਵਾ ਚੱਲ ਪਈ, ਤਾਂ ਕਰਕੇ ਰੁਕ ਗਏ ਸੀਗੇ। ਹੁਣ ਦੁਬਾਰੇ ਲਾਉਣ ਲੱਗ ਗਏ। ਸਮਝ ਨਹੀਂ ਆਈ ਦਿਮਾਗ ਦੀ। ਇੱਥੋਂ ਤੱਕ ਲੱਗ ਗਿਆ ਨਾ। ਚੱਲ ਕੱਲ੍ਹ ਨੂੰ ਲੱਗ ਜੂਗਾ, ਬਾਕੀ ਚਾਰ ਕਿਆਰੇ ਰਹਿ ਗਏ।
ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾ ਜਾਇਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਬਸ 10 ਕੁ ਦਿਨ ਇੱਦਾਂ ਲਾਈਵ ਕਰਾਂਗੇ, ਫਿਰ ਉਦੋਂ ਬਾਅਦ ਸੀਜ਼ਨ ਚੱਲ ਪੈਣਾ ਕਣਕਾਂ ਦਾ, ਤੂੜੀ ਤੇ ਕਣਕ ਕਢਾਈ, ਫਿਰ ਬਿਜੀ ਹੋ ਜਾਂਗੇ। ਤੇ ਇਹ ਯੂਟਿਊਬ ਵੱਲੋਂ ਸੀਗਾ ਮੇਰਾ, ਤੁਹਾਨੂੰ ਰੋਜ਼ ਦੱਸਦੇ ਹਾਂ ਮੈਂ ਵੀ ਕਹਿੰਦਾ ਲਾਈਵ ਕਰੋ 10-15 ਮਿੰਟ, 10-15 ਮਿੰਟ ਰੋਜ਼ ਲਾਈਵ ਕਰੋ, ਫਿਰ ਤੁਹਾਡਾ ਚੈਨਲ ਬਹਾਲ ਹੋਊਗਾ। ਤੇ ਦੂਜੀਆਂ ਵੀਡੀਓ ਘੱਟ ਅਪਲੋਡ ਹੋ ਰਹੀਆਂ, ਹਫ਼ਤੇ 'ਚ ਇੱਕ ਜਾਂ ਦੋ ਵੀਡੀਓ ਅਪਲੋਡ ਕਰ ਸਕਦੇ ਹਾਂ। ਤੇ ਲਾਈਵ ਕਹਿੰਦਾ 10 ਦਿਨ ਕਰੋ ਲਗਾਤਾਰ 10-15 ਮਿੰਟ, ਫਿਰ ਤੁਹਾਡਾ ਚੈਨਲ ਚੱਲੂਗਾ, ਨਹੀਂ ਚੈਨਲ ਬੰਦ ਕਰ ਦਿਆਂਗੇ। ਤਾਂ ਕਰਕੇ ਹੁਣ ਲਾਈਵ ਕਰਨਾ ਪੈਂਦਾ। ਤੇ ਮਾਫੀ ਚਾਹੁੰਦਾ ਤੁਹਾਨੂੰ, ਡਿਸਟਰਬ ਕਰਦੇ ਹਾਂ। ਹੁਣ ਤੁਸੀਂ ਵੀ ਸੋਚਦੇ ਹੋਵੋਗੇ ਲਾਈਵ ਤੇ ਆ ਕੇ ਕੀ ਦੇਖੀ ਜਾਂਦੇ ਆ, ਕਣਕਾਂ ਦਿਖਾਈ ਜਾਂਦਾ ਇਕੱਲੀਆਂ, ਹਨਾ। ਜਿਹੜੇ ਕਿਸਾਨ ਆ ਉਹ ਤਾਂ ਕਣਕਾਂ ਦੇਖਦੇ ਆ, ਜਿਹੜੇ ਹੁਣ ਕਣਕਾਂ ਨੂੰ ਨਹੀਂ ਪਸੰਦ ਕਰਦੇ ਕਿਸਾਨੀ, ਉਹ ਕਹਿੰਦੇ ਕੀ ਆ ਖੇਤਾਂ 'ਚ ਤੁਰਿਆ ਫਿਰਦਾ, ਹੈ ਨਾ। ਤੇ ਆਹ ਆ ਗਈ ਬਰਸੀਨ, ਬਰਸੀਨ ਦੇ ਸੁੰਡੀ ਬਹੁਤ ਪਈ ਲੱਗਦੀ ਹੈ ਮੈਨੂੰ। ਤੇ ਇੱਧਰ ਆ ਗਿਆ ਆਪਣਾ ਰਾਈ ਘਾਹ। ਤੇ ਆਹ ਮੱਕੀ ਹੈ, ਮੱਕੀ ਸੋਹਣੀ ਨਿਕਲ ਆਈ। ਸਾਨੂੰ ਤਾਂ ਐਂ ਸੀਗਾ ਖਰਾਬ ਹੋਊ ਕੰਮ, ਵਧੀਆ ਚੱਲ ਪਈ। ਤੇ ਜਮਾ ਅੱਜ ਮੁੱਕ ਗਿਆ ਹਨਾ, ਜਮੇ ਵਾਲਾ ਕਿਆਰਾ ਵਾਹ ਕੇ ਸੁੱਕਾ ਛੱਡ ਦਿਆਂਗੇ ਜੀ, ਮੱਕੀ ਬੀਜਾਂਗੇ। ਹੋਰ ਸੁਣਾਓ ਕੋਈ ਨਵੀਂ ਤਾਜ਼ੀ ਗੱਲਬਾਤ? ਉਹ ਉੱਥੇ ਮੋਟਰ ਕੋਲ ਬੈਠਦੇ ਹਾਂ ਆਪਾਂ, ਉਹ ਮੋਟਰ ਆ ਗਈ ਆਪਣੀ, ਤੇ ਗੱਲਬਾਤ ਕਰਦੇ ਹਾਂ। ਜੇ ਤੁਹਾਡੇ ਕੋਈ ਗੱਲ ਜ਼ਿਹਨ ਚ ਆਉਂਦੀ ਹੋਵੇ ਕੋਈ ਚੀਜ਼, ਜ਼ਰੂਰ ਦੱਸਿਓ। ਮੱਛਰ ਬਹੁਤ ਹੈ ਜੀ। ਬੁਢਾਪਾ ਆਪਣੀਆਂ ਦਹਿਲੀਜ਼ਾਂ ਪਾਰ ਕਰਦਾ ਹੋਇਆ ਚਿਹਰੇ ਤੇ ਸਿਰ ਤੇ ਆ ਚੁੱਕਿਆ।
ਤੇ ਆਹ ਵੱਡੀ ਮੋਟਰ ਨਹੀਂ ਚਲਾਈ ਚਾਚਾ ਓਏ? ਕਿਵੇਂ? ਅੱਛਾ, ਲੋਡ ਲਾਡ ਜ਼ਿਆਦਾ ਲੈਂਦੀ ਆ। ਰਾਈ ਘਾਹ ਵੀ ਲੈਣਾ ਵੱਢ ਕੇ ਅੱਜ? ਰਾਈ ਘਾਹ ਵੀ ਵੱਢਦਾ। ਅੱਛਾ। ਹੁਣ ਤਾਂ ਘੱਟ ਉੱਠਿਆ ਨਾ, ਆਹੀ ਆ ਮੱਥਾ ਜਿਹਾ ਉੱਠਿਆ ਬਸ ਨਾ। ਮੇਰਾ ਚੌਥੀ ਵਾਢ ਸੀ ਇਹਦੀ।
ਕੇਰਾਂ ਹੀ ਵੱਢਿਆ ਆਪਾਂ ਯਾਰ।
ਕੇਰਾਂ ਕੋ ਵੱਢਿਆ? ਦੋ ਤਿੰਨ ਵਾਰੀ ਵੱਢਤਾ, ਤੀਜੀ ਵਾਢ ਦੇਤੀ ਇਹਨੂੰ। ਦੋ ਵਾਰੀ। ਦੋ ਵਾਰੀ ਵੱਢਿਆ ਇਹ। ਤੇ ਹੋਰ ਬਰਸੀਨ ਕਿੰਨੇ ਵਾਰੀ ਵੱਢਤੀ?
ਦੋ ਤਿੰਨ ਵਾਰੀ ਹੋ।
ਬਸ ਇਹ ਉਸ ਹਿਸਾਬ ਨਾਲ ਵੱਢ, ਤਿੰਨ ਵਾਰੀ ਵੱਢਤਾ ਹੀ ਮੈਨੂੰ ਲੱਗਦਾ।
ਹੁਣ ਵੱਢਣਾ ਔਖਾ ਹੋਣਾ।
ਤਿੰਨ ਵਾਢ ਦੇ ਗਿਆ, ਹੁਣ ਪੱਕ ਜੇ ਗਿਆ ਨਾ। ਚਲੋ ਗਾਂਹ ਤੋਂ ਵੱਧ ਬੀਜਿਆ ਕਰਾਂਗੇ, ਵਧੀਆ ਖਾਂਦੀਆਂ ਇਹਨਾਂ ਨੂੰ ਪਸ਼ੂ। ਤੇ ਐਤਕੀਂ ਅੰਬ ਜਿਹੜਾ ਬੂਰ ਚੱਕ ਚੁੱਕਿਆ ਵਧੀਆ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਲਾਈਵ ਤੇ ਆਉਣ ਲਈ।